ਫਰਵਰੀ 2026 ਹੈ ਤੇ 10 ਫਰਵਰੀ ਨੂੰ ਅਸੀਂ ਨੈਸ਼ਨਲ ਡੀਵੋਰਮਿੰਗ ਡੇ ਮਨਾਉਂਦੇ ਆ। ਸਾਹਮਣੇ ਆ ਕੇ। ਤੇ ਘੁੱਟਣੀ ਇਹ ਹੁਣ ਬਣਾਈ। ਹਾਂ, ਤੁਹਾਨੂੰ ਚਾਹੀਦੀ। ਕਈ ਵਾਰੀ ਸਾਨੂੰ ਰੋਡ ਸਾਈਡ ਤੋਂ ਵੀ ਖਾਣਾ ਪੈਂਦਾ ਹੈਗਾ ਜਾਂ ਸਾਡੀਆਂ ਆਦਤਾਂ ਕੁਝ ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਹੋ ਗਈਆਂ ਨੇ, ਸਕੂਲ ਦੀ ਕੰਟੀਨ ਚੋਂ ਖਾਣਾ ਪੈਂਦਾ ਹੈਗਾ ਆ ਜਾਂ ਵਿਆਹ ਸ਼ਾਦੀਆਂ 'ਚ ਜਾਣਾ ਪੈਂਦਾ ਹੈਗਾ। ਤੇ ਇੱਥੇ ਤੁਹਾਡੀ ਆਪਣੇ ਹੱਥਾਂ ਦੀ ਸਫਾਈ ਤਾਂ ਮੈਟਰ ਕਰਦੀ ਕਰਦੀ ਹੈ, ਪਰ ਜਿਹੜਾ ਖਾਣਾ ਬਣਾ ਰਿਹਾ, ਜਿਹੜਾ ਖਾਣਾ ਤੁਹਾਨੂੰ ਸਰਵ ਕਰ ਰਿਹਾ, ਉਹਦੇ ਸਫਾਈ ਦਾ ਵੀ ਜਿਹੜਾ ਸਾਡੀ ਸਿਹਤ ਤੇ ਅਸਰ ਪੈਂਦਾ ਹੈਗਾ ਹੈ। ਤੇ ਜੇ ਤੁਹਾਡਾ ਪੇਟ ਬਿਲਕੁਲ ਠੀਕ ਹੈਗਾ, ਪਰ ਜੇ ਦੂਸਰਾ ਬੰਦਾ ਜਿਹੜਾ ਤੁਹਾਨੂੰ ਖਾਣਾ ਦੇ ਰਿਹਾ, ਉਹਦੇ ਨੂੰ ਵੀ ਕੋਈ ਤਕਲੀਫ ਹੈਗੀ ਆ, ਉਹਦੇ ਪੇਟ ਵਿੱਚ ਵੀ ਕੀੜਿਆਂ ਵਾਲੇ ਅੰਡੇ ਜਾਂ ਕੀੜਿਆਂ ਵਾਲੇ ਵਰਮਸ, ਉਹ ਅਡਲਟ ਹੈਗੇ ਨੇ ਜਿਹੜੇ ਸਾਨੂੰ ਅੰਦਰੋਂ ਅੰਦਰ ਖਾਂਦੇ ਨੇ, ਤਾਂ ਤੁਹਾਡੇ ਪੇਟ ਵਿੱਚ ਵੀ ਜਾ ਸਕਦੇ ਨੇ। ਤੇ ਇਸ ਲਈ 10 ਫਰਵਰੀ ਨੂੰ ਅਸੀਂ ਡੀਵੋਰਮਿੰਗ ਡੇ ਮਨਾਉਂਦੇ ਹਾਂ। ਤੇ ਅੱਜ ਇਹਦੇ ਵਾਸਤੇ ਅਸੀਂ ਇੱਕ ਗੋਲੀ ਹੁੰਦੀ ਹੈਗੀ ਆ ਜਾਂ ਇੱਕ ਪੀਣ ਵਾਲੀ ਦਵਾਈ ਹੁੰਦੀ ਹੈ, ਜਿਹਦੀ ਦੋਨਾਂ ਦੀ ਤਾਕਤ ਇੱਕੋ ਜਿਹੀ ਹੈ, ਚਾਹੇ ਦਵਾਈ ਲਈਏ ਚਾਹੇ ਅਸੀਂ ਗੋਲੀ ਖਾਈਏ। ਇਹਦਾ ਨਾਮ ਅਲਬੈਂਡੇਜ਼ੋਲ ਹੈ। ਇਹ ਬੜੀ ਸੇਫ ਦਵਾਈ ਹੈ। 2 ਸਾਲ ਤੋਂ ਉੱਪਰ ਕਿਸੇ ਬੱਚੇ ਨੂੰ ਵੀ ਪੂਰੀ ਖੁਰਾਕ ਦਿੱਤੀ ਜਾ ਸਕਦੀ ਹੈ, ਚਾਹੇ ਗੋਲੀ ਖਾ ਲਵੇ, ਚਾਹੇ ਦਵਾਈ ਪੀ ਲਵੇ। ਤੇ ਇਹ ਦਵਾਈ ਜੇ ਗੋਲੀ ਖਾਣੀ ਆ ਤੇ ਚਬਾ ਕੇ ਖਾਣੀ ਆ, ਸਵੈਲੋ, ਪਾਣੀ ਨਾਲ ਐਵੇਂ ਨਹੀਂ ਲੰਘਾ ਲੈਣੀ, ਪੂਰੀ ਚਿਊ ਕਰਨੀ ਹੈਗੀ ਆ। ਦਵਾਈ ਜਿਹੜੀ ਸਾਰੀ ਖਤਮ ਕਰਨੀ, ਇੱਕੋ ਡੋਜ਼ ਇਹਦੇ ਵਿੱਚ ਹੁੰਦੀ ਹੈਗੀ ਆ, ਇੱਕੋ ਬੰਦੇ ਵਾਸਤੇ ਹੀ ਹੈਗੀ ਆ। ਤੇ ਹੁਣ ਇਸ ਦਾ ਕੋਈ ਨੁਕਸਾਨ ਨਹੀਂ ਹੈ, ਇਹ ਦੱਸਣ ਵਾਸਤੇ ਸਭ ਤੋਂ ਪਹਿਲਾਂ ਮੈਂ ਇਹ ਦਵਾਈ ਖੁਦ ਲਵਾਂਗਾ।
ਤੇ ਮੈਂ ਵੀ ਡੀਵੋਰਮਿੰਗ ਡੇ ਦਾ ਇੱਕ ਹਿੱਸਾ ਬਣਾਂਗਾ। ਤੇ ਜਿਹੜੇ ਵੀ ਤੁਹਾਡੇ ਚੋਂ ਇਹ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਅੱਜ ਦਵਾਈ ਫ੍ਰੀ ਮਿਲ ਜਾਵੇਗੀ ਇੱਥੋਂ। ਇਹ ਮੈਨਕਾਈਂਡ ਵਾਲੇ, ਕੰਪਨੀ ਵਾਲੇ ਇਹ ਅੱਜ ਸੇਵਾ ਸਾਨੂੰ ਦੇ ਰਹੇ ਨੇ ਤੇ ਮੈਂ ਉਹਨਾਂ ਦੀ ਦਵਾਈ ਜਿਹੜੀ ਤੁਹਾਡੇ ਅੱਗੇ ਦੇ ਰਿਹਾ। ਕੋਈ ਕੰਪਲਸ਼ਨ ਨਹੀਂ ਹੋਏਗੀ ਕਿਸੇ ਨੇ ਖਾਣੀ ਖਾਣੀ ਹੈ, ਇਹ ਵਲੰਟਰੀ ਹੈ, ਜਿਹੜਾ ਵੀ ਆਉਣਾ ਚਾਹੁੰਦਾ ਹੈਗਾ। ਉਹਦੀ ਅਸੀਂ ਵੀਡੀਓ ਵੀ ਅਸੀਂ ਬਣਾਵਾਂਗੇ ਤਾਂ ਕਿ ਇਹ ਬਾਕੀ ਲੋਕਾਂ ਤੱਕ ਮੈਸੇਜ ਵੀ ਜਾ ਸਕੇ ਤੇ ਲੋਕ ਆਪ ਖਰੀਦ ਕੇ ਲੈ ਸਕਣ। ਜਿਹੜਾ ਮੈਂ ਪਹਿਲਾਂ ਆਪ ਲੈ ਲਵਾਂਗਾ ਤੇ ਮੈਂ ਗੋਲੀ ਖਾ ਕੇ ਦੱਸਾਂਗਾ ਤੇ ਨਾਲ ਮੇਰੀ ਟੀਮ ਵੀ ਖਾਏਗੀ। ਅਸੀਂ ਸਾਰਾ, ਤੁਹਾਡੇ ਚੋਂ ਕੌਣ ਵਲੰਟੀਅਰ ਹੋਣਾ ਚਾਹੁੰਦਾ? ਤੁਸੀਂ ਖਾ ਲਓ ਪਤਾ। ਤੁਸੀਂ ਖਾਣੀ ਹੈ? ਹਾਂਜੀ, ਲਓ। ਹਾਂਜੀ। ਇਹ ਦਵਾਈ ਬਹੁਤ ਮਿੱਠੀ ਹੈ, ਕੋਈ ਕੜਵੀ ਨਹੀਂ ਹੈ, ਜਿਵੇਂ ਆਮ ਕੋਈ ਟੌਫੀ ਹੁੰਦੀ ਹੈ, ਉਸ ਤਰ੍ਹਾਂ ਦੀ ਦਵਾਈ ਹੈਗੀ ਹੈ। ਹੁਣ ਕੌਣ ਕੌਣ ਲੈਣਾ ਚਾਹੇਗਾ? ਪਾਕਿਸਤਾਨ ਨਾਲ। ਹਾਂਜੀ, ਮੂੰਹ ਉਸ ਪਾਸੇ ਕਰਕੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਥੇ। 2 ਸਾਲ ਤੋਂ ਉੱਪਰ ਜਿਹਨੇ ਖਾਣੀ, ਇੱਥੇ ਖਾ ਕੇ ਇੱਥੇ ਖਾਏਗਾ। ਇੱਥੇ ਖਾਓ ਪਹਿਲਾਂ। ਇੱਧਰ ਆਓਗੇ, ਖਾਈ ਚਲੋ। ਜਿਹੜੇ ਪਹਿਲਾਂ ਇੱਥੇ ਖਾਣ ਵਾਲੇ ਬੈਠੇ। ਆ ਜਾਓ। ਸਾਰੀ ਪੀ ਲਓ। ਇੱਕੋ ਚੀਜ਼ ਹੈ। ਕਿਸੇ ਹੋਰ ਨੇ ਖਾਣੀ ਹੈ? ਤੁਹਾਡੀ ਵੀਡੀਓ ਬਣ ਰਹੀ ਹੈਗੀ ਹੈ। ਇੱਕ ਖਾਓ ਪਹਿਲੇ। ਦਵਾਈ ਤੇ ਪੀਣ ਵਾਲੀ। ਇਹ ਸਾਰੀ ਖਤਮ ਕਰਨੀ ਹੈ। ਮੂੰਹ ਉਸ ਪਾਸੇ। ਅੱਛਾ, ਲਓਗੇ ਤੁਸੀਂ?
ਹਾਂ, ਇੱਥੇ ਕਰ।
ਤਾਂ ਬਸ ਪੀਣ ਵਾਲੀ ਦਵਾਈ ਕਿੰਨੇ ਲੈਣੀ ਹੋਰ? ਹਾਂਜੀ, ਇਹ ਖਾ ਲਓ, ਚਬਾ ਕੇ ਖਾਓ, ਚਬਾ ਕੇ ਖਾਓ। ਜਿਹੜੇ, ਹਾਂਜੀ, ਉਹਨਾਂ ਨੂੰ ਦੁਬਾਰਾ ਵੀ ਦੇਵਾਂਗੇ ਇੱਕ ਇੱਕ। ਹੈ ਕੋਈ?